ਉਹ ਪਲਾਸਟਿਕ ਦੀ ਬਹੁਤ ਹਲਕੀ, ਵਿਦਆਊਟ ISI ਮਾਰਕਾ।
ਨਹੀਂ, ਨਹੀਂ, ISI ਹੈ, ISI ਹੈ ਸਰ।
ਉਹਦੇ ਬਾਰੇ ਸਰ, ਤਾਂ ਚੈੱਕ ਤਾਂ ਕਰਾਈ, ਨਹੀਂ ISI।
ਨਹੀਂ, ISI।
ਲਓ ਜੀ, ਆਪਣੇ ਸਵਾਲਾਂ ਤੋਂ ਭੱਜਦੇ ਹੋਏ ਜੇਈ ਸਾਹਿਬ।
ਇਹ ਦੇਖੋ ਪਾਈਪ ਕਿੰਨਾ ਕਰੈਕ ਹੋਈ ਪਈ ਸਾਰੀ। ਮੈਂ ਤੁਹਾਨੂੰ ਦਿਖਾ ਰਿਹਾ, ਸਾਰੀ ਪਾਈਪ ਕਰੈਕ ਹੋਈ ਪਈ ਹੈ। ਪਾਈਪ ਦੀ ਕੁਆਲਿਟੀ ਦੇਖੋ ਕਿੰਨੀ ਹਲਕੀ ਹੈ ਕਿ ਚਾਹੇ ਤੁਸੀਂ ਹੱਥ ਨਾਲ ਪਾਈਪ ਤੋੜ ਲਓ। ਲਓ, ਲਓ, ਇਹ ਪਾਈਪ ਦੀ ਕੁਆਲਿਟੀ ਦੇਖੋ ਤੁਸੀਂ, ਕਿਸ ਦਰਜੇ ਦੀ ਹਲਕੀ ਪਾਈਪ ਯੂਜ਼ ਕੀਤੀ ਜਾ ਰਹੀ ਹੈ। ਨਾ ਪਾਈਪ ਤੇ ਤੁਸੀਂ ਦੇਖੋ ਕੋਈ ISI mark ਹੈ, ਤੇ ਸਾਰੀ ਪਾਈਪ ਤਿੜਕੀ ਪਈ ਹੈ। ਇਹ ਦੇਖੋ।
ਨਹੀਂ, ਸੜਕ ਅਸੀਂ ਕੀ ਪੱਥਰ ਤਾਂ ਪਾਇਆ ਹੀ ਨਹੀਂ, ਵਿੱਚੋਂ ਦੀ ਲੇਅਰ ਪਾਈ ਹੈ।
ਇਹਨੇ ਪੱਥਰ ਹੀ ਨਹੀਂ ਪਾਏ, ਫੇਰ ਬਿਨਾਂ ਪੱਥਰ ਤੋਂ ਕਿੱਦਾਂ ਸੜਕ ਤਿਆਰ ਕਰ ਦਿੱਤੀ? ਇਕੱਲੀ ਪਰਤ ਹੀ ਪਾਈ, ਕਹਿਣ ਦਾ ਮਤਲਬ।
ਦੀ ਲੇਅਰ ਠੀਕ ਸੀ।
ਭਾਈ, ਪੈਣੇ ਟਾਈਲਾਂ ਚਾਹੀਦੀਆਂ ਸੀਗੀਆਂ।
ਤਾਂ ਤੁਸੀਂ ਆਪਣੇ ਮੂੰਹੋਂ ਕਿਹਾ ਕਿ ਪੱਥਰ ਨਹੀਂ ਪਾਇਆ ਥੱਲੇ ਇੱਧਰ, ਬਿਨਾਂ ਪੱਥਰ ਤੋਂ ਇੱਧਰ ਸੜਕ ਤੇ ਲੁੱਕ ਦੀ ਟਿਕਦੀ ਨਹੀਂ।
ਮਿੱਟੀ ਪਾਈ ਹੈ, ਮਿੱਟੀ।
ਠੀਕ ਹੈ, ਜਿਹੜੀ ਗੱਲ ਗਲਤ ਆ, ਗਲਤ ਆ। ਕਿੰਨਾ ਬੁਰਾ ਹਾਲ ਕਰ ਗਿਆ। ਔਰ ਨਵੀਆਂ ਟਾਈਲਾਂ ਦੀ ਸੜਕ ਬਣੀ ਸੀਗੀ, ਉਹ ਟਾਈਲਾਂ ਪਈਆਂ ਆ, ਉਹ ਟਾਈਲਾਂ ਸਾਰੀਆਂ ਉੱਥੋਂ ਪੱਟ ਕੇ ਸਿੱਟ ਗਏ ਆ।
ਦੋਸਤੋ, ਇਹ ਕਮਲ ਵਿਹਾਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਾਈਪਾਂ ਪੈ ਰਹੀਆਂ ਏ। ਇਹ ਦੇਖੋ ਪਾਈਪ ਕਿੰਨਾ ਕਰੈਕ ਹੋਈ ਪਈ ਸਾਰੀ। ਮੈਂ ਤੁਹਾਨੂੰ ਦਿਖਾ ਰਿਹਾ, ਸਾਰੀ ਪਾਈਪ ਕਰੈਕ ਹੋਈ ਪਈ ਹੈ। ਪਾਈਪ ਦੀ ਕੁਆਲਿਟੀ ਦੇਖੋ ਕਿੰਨੀ ਹਲਕੀ ਹੈ ਕਿ ਚਾਹੇ ਤੁਸੀਂ ਹੱਥ ਨਾਲ ਪਾਈਪ ਤੋੜ ਲਓ। ਲਓ, ਲਓ, ਇਹ ਪਾਈਪ ਦੀ ਕੁਆਲਿਟੀ ਦੇਖੋ ਤੁਸੀਂ, ਕਿਸ ਦਰਜੇ ਦੀ ਹਲਕੀ ਪਾਈਪ ਯੂਜ਼ ਕੀਤੀ ਜਾ ਰਹੀ ਹੈ। ਨਾ ਪਾਈਪ ਤੇ ਤੁਸੀਂ ਦੇਖੋ ਕੋਈ ISI mark ਹੈ, ਤੇ ਸਾਰੀ ਪਾਈਪ ਤਿੜਕੀ ਪਈ ਹੈ। ਇਹ ਦੇਖੋ।
ਨਵੀਂ ਪਾਈਪ।
ਨਵੀਆਂ ਪਾਈਪਾਂ ਦਾ ਇਹ ਹਾਲ ਆ ਕਿ ਠੇਕੇਦਾਰ ਨੂੰ ਕੋਈ ਪੁੱਛਣ ਵਾਲਾ ਵੀ ਨਹੀਂ ਹੈ ਕਿ ਤੁਸੀਂ ਕਿਸ ਕੁਆਲਿਟੀ ਦੀ ਪਾਈਪ ਯੂਜ਼ ਕਰ ਰਹੇ ਆ। ਸੜਕ ਬਣਾਈ ਹੈ, ਸੜਕ ਦਾ ਹਾਲ ਦੇਖੋ ਕਿ ਹਜੇ ਸੜਕ 2 ਦਿਨ ਹੋਏ ਬਣੀ। ਦੇਖੋ ਸੜਕ, ਇਹ ਸਾਰੀ ਸੜਕ ਬਜਰੀ ਬਜਰੀ ਹੋ ਰਹੀ ਹੈ। ਜਿੱਥੇ ਇਹ ਮੋਟਰਸਾਈਕਲ ਖੜਾ ਹੈ, ਦੇਖਿਓ, ਚੱਕੀਂ ਯਾਰ, ਇਹ ਦੇਖੋ, ਇਹ ਸਾਰਾ ਮੋਟਰਸਾਈਕਲ ਦਾ ਸਟੈਂਡ ਹੀ ਵਿੱਚ ਖੁੱਭ ਗਿਆ। ਨਾ ਇਲਾਕੇ ਦੇ ਕੌਂਸਲਰ ਨੂੰ ਪਰਵਾਹ ਹੈ। ਇਹ ਲੋ, ਸਾਰੇ ਹੀ ਵੱਟੇ ਵੱਟੇ ਸੜਕ ਦੇ ਬਾਹਰ ਆ ਰਹੇ ਨੇ। ਐਡੇ ਘਟੀਆ ਦਰਜੇ ਦੇ ਕੰਮ ਕੀਤੇ ਜਾ ਰਹੇ ਨੇ ਕਿ ਨਗਰ ਨਿਗਮ ਦੀ ਕਾਰਜ ਪ੍ਰਣਾਲੀ ਸਵਾਲਾਂ ਦੇ ਘੇਰੇ 'ਚ ਹੈ। ਇਹ ਟੁੱਟੀਆਂ ਪਾਈਪਾਂ ਕਿਵੇਂ ਸੀਵਰ ਵਿਵਸਥਾ ਨੂੰ ਕਾਇਮ ਰੱਖ ਸਕਣਗੀਆਂ, ਇਹ ਸਵਾਲੀਆ ਨਿਸ਼ਾਨ ਆ ਨਗਰ ਨਿਗਮ ਤੇ।
ਇੱਕ ਉਹ ਨਵੀਂ ਵੀ ਟਾਈਲ ਚੱਕ ਕੇ ਲਿਆਈ ਹੋਈ, ਕਿੱਥੇ ਹੈਗੀ ਆ? ਕੱਢੋ।
ਪੁਰਾਣੀ ਨਵੀਂ?
ਆਹ ਪੁਰਾਣੀ ਟਾਈਲ ਆ ਭਾਜੀ, ਇਹ ਜਿਹੜੀ ਪਹਿਲੇ ਦੀ ਲੱਗੀ ਸੀਗੀ।
ਇਹ ਹਲੇ ਮਜ਼ਬੂਤ।
ਉਹੀ ਲਾਈ ਯਾਰ।
ਟਾਈਲ ਦੇਖੋਗੇ।
ਉਹੀ ਲਾਈ ਯਾਰ ਟਾਈਲ।
ਬਿਲਕੁਲ ਬਰੀਕ ਹੈਗੀ ਆ। ਨਹੀਂ, ਹੁਣ ਜਿਹੜੇ ਟਾਈਲ ਲਾ ਰਹੇ ਉਹ ਬਿਲਕੁਲ ਬਰੀਕ ਟਾਈਲਾਂ ਲਾ ਰਹੇ ਆ।
ਹਲਕੀ ਟਾਈਲ ਆ।
ਜਿਹੜੀ ਇੱਕ ਝਟਕੇ ਦੇ ਵਿੱਚ ਟੁੱਟ ਜਾਣੀ ਆ।
ਆਹ ਦੇਖੋ, ਇਹਨਾਂ ਦਾ ਬਣੀ ਹੁੰਦੀ ਤੇ ਜ਼ਿਆਦਾ ਵਧੀਆ, ਨੀਵਾਂ ਹੈਗਾ, ਹੋਰ ਨੀਵਾਂ ਹੋ ਗਿਆ।
ਮੈਂ ਕਿਹਾ ਬ੍ਰਦਰ ਜੀ, ਇਹ ਤਾਂ ਜਿਹੜਾ ਘਰ ਦਾ ਫਰਸ਼ ਲੈਵਲ ਆਲਰੇਡੀ, ਜਿਹੜੀ ਐਗਜ਼ਿਸਟਿੰਗ ਰੋਡ ਸੀ ਉਹਦੇ ਲੈਵਲ ਤੇ ਫੁੱਟ ਡਾਊਨ ਹੈ। ਇਹਦਾ ਮੈਂ ਕੀ ਹੱਲ ਕਰ ਸਕਦਾ ਦੱਸੋ?
ਭਾਈ, ਇਹਦਾ ਸੜਕ ਪੱਟ ਸਕਦੇ ਆ, ਸੜਕ ਪੱਟ ਕੇ ਤਾਂ ਬਣਾ
ਨਹੀਂ, ਸੜਕ ਇਹ ਕੀ ਕੋਈ ਪੱਥਰ ਤਾਂ ਪਾਇਆ ਹੀ ਨਹੀਂ, ਵਿੱਚੋਂ ਦੀ ਲੇਅਰ ਪਾਈ ਹੈ।
ਇਹਨੇ ਪੱਥਰ ਹੀ ਨਹੀਂ ਪਾਏ, ਫੇਰ ਬਿਨਾਂ ਪੱਥਰ ਤੋਂ ਕਿੱਦਾਂ ਸੜਕ ਤਿਆਰ ਕਰਤੀ ਸੀ? ਇਕੱਲੀ ਪਰਤੀ ਪਾਈ, ਕਹਿਣ ਦਾ ਮਤਲਬ।
ਦੀ ਲੇਅਰ ਠੀਕ ਸੀ।
ਭਾਈ, ਪੈਣੇ ਟਾਈਲਾਂ ਚਾਹੀਦੀਆਂ ਸੀਗੀਆਂ।
ਤਾਂ ਤੁਸੀਂ ਆਪਣੇ ਮੂੰਹੋਂ ਕਿਹਾ ਕਿ ਪੱਥਰ ਨਹੀਂ ਪਾਇਆ ਥੱਲੇ ਇੱਧਰ, ਬਿਨਾਂ ਪੱਥਰ ਤੋਂ ਇੱਧਰ ਸੜਕ ਤੇ ਲੋਕ ਦੀ ਟਿਕਦੀ ਨਹੀਂ।
ਮਿੱਟੀ ਪਾਈ ਹੈ, ਮਿੱਟੀ।
ਆਹ ਦੇਖੋ, ਸਾਰੇ ਪਲਾਟ ਦੇ ਵਿੱਚ ਫੰਕਸ਼ਨ ਹੁੰਦੇ ਆ, ਕੋਈ ਵੀ ਜਨਮ ਮਰਨ ਹਰ ਪਾਸੇ ਹੁੰਦੇ ਆ, ਕੋਈ ਵੀ ਪ੍ਰੋਗਰਾਮ ਇਸ ਪਲਾਟ 'ਚ ਹੁੰਦੇ ਆ।
ਇਹ ਨਾਲੇ
ਸਾਰਾ ਮਲਬਾ ਚੱਕ ਕੇ ਇੱਥੇ ਸਿੱਟ ਕੇ ਚਲ ਗਏ ਇਹ। ਫਿਰ ਬਾਰ-ਬਾਰ ਕਹਿ ਰਹੇ ਆ ਚੱਕਣਾ ਚੱਕਣਾ, ਹੁਣ ਕਹਿ ਰਹੇ ਆ ਚੱਕਣਾ।
ਭਾਈ, ਬੋਲੋ ਬੋਲੋ, ਹੋਰ ਬੋਲੋ। ਠੀਕ ਹੈ, ਜਿਹੜੀ ਗੱਲ ਗਲਤ ਆ, ਗਲਤ ਆ।
ਕਿੰਨਾ ਬੁਰਾ ਹਾਲ ਕਰ ਗਿਆ। ਔਰ ਨਵੀਆਂ ਟਾਈਲਾਂ ਦੀ ਸੜਕ ਬਣੀ ਸੀਗੀ, ਉਹ ਟਾਈਲਾਂ ਪਈਆਂ ਆ, ਉਹ ਟਾਈਲਾਂ ਸਾਰੀਆਂ ਉੱਥੇ ਪੱਟ ਕੇ ਸਿੱਟ ਗਏ ਆ।
ਟਾਈਲਾਂ ਤਾਂ ਪੁਰਾਣੀਆਂ ਸੀ।
ਭਾਜੀ, ਨਵੀਂ ਟਾਈਲਾਂ, 1.5 ਸਾਲ ਹੋਇਆ ਟਾਈਲਾਂ ਲੱਗੀਆਂ ਨੂੰ।
ਚੰਗੀ ਭਲੀ ਸੜਕਾਂ ਬਣੀਆਂ ਸੀਗੀਆਂ, ਸਾਰੀ ਖਰਾਬ ਕਰ ਦਿੱਤੀਆਂ। ਆਹ ਦੇਖੋ, ਇੱਕ ਆਹ ਨਵੀਂ ਵੀ ਟਾਈਲ ਚੱਕ ਕੇ ਲਈ ਹੋਈ ਹੈ, ਕਿੱਥੇ ਹੈਗੀ ਆ? ਕੱਢੋ।
ਪੁਰਾਣੀ ਨਵੀਂ।
ਆਹ ਪੁਰਾਣੀ ਟਾਈਲ ਆ ਭਾਜੀ, ਜਿਹੜੀ ਪਹਿਲੇ ਦੀ ਲੱਗੀ ਸੀਗੀ।
ਇਹ ਹਲੇ ਇਹ ਹਲੇ ਮਜ਼ਬੂਤ
ਉਹੀ ਲਾਈ ਯਾਰ।
ਟਾਈਲ ਦੇਖੋਗੇ, ਬਿਲਕੁਲ ਬਰੀਕ ਹੈਗੀ ਆ।
ਉਹੀ ਲਾਈ ਯਾਰ ਟਾਈਲ।
ਨਹੀਂ, ਹੁਣ ਜਿਹੜੇ ਟਾਈਲ ਲਾ ਰਹੇ ਆ, ਬਿਲਕੁਲ ਬਰੀਕ ਟਾਈਲਾਂ ਲਾ ਰਹੇ ਆ। ਹਲਕੀ ਟਾਈਲ ਆ ਜਿਹੜੀ ਇੱਕ ਝਟਕੇ ਦੇ ਵਿੱਚ ਟੁੱਟ ਜਾਣੀ ਆ।
ਤੁਹਾਡੇ ਇਹ ਬਦਲ ਦਾਂਗਾ ਕੋਈ ਪੁਰਾਣਾ।
ਬਦਲ ਦਾਂਗੇ। ਉਹ ਤੁਹਾਡੀ ਗੱਲ ਸੁਣਦਾ ਉਹ? ਤੁਹਾਡੀ ਗੱਲ ਸੁਣਦਾ ਉਹ?
ਸੁਣੋ ਕਿਦਾਂ ਨਹੀਂ, ਜਦ ਮੈਂ
ਤੁਸੀਂ ਆਹ ਪਾਈਪ ਦੀ ਨਹੀਂ ਸੁਣੀ ਉਹਨੇ।
ਉਹ ਕਿਸੇ ਦੇ ਐਮਐਲਏ ਨੂੰ ਲਿਆਓ।
ਉਹਨੇ ਪਾਈਪ ਦੀ ਨਹੀਂ ਸੁਣੀ।
ਨਹੀਂ ਨਹੀਂ, ਜੇ ਸੜਕ ਨਵੀਂ ਬਣੀ ਤੁਸੀਂ ਟਾਈਲਾਂ ਪੁਰਾਣੀ ਕਿਉਂ ਲਾ ਰਹੇ ਸਰ?
ਉਹ ਜਗ੍ਹਾ
ਟਾਈਲਾਂ ਪੁਰਾਣੀਆਂ ਦਾ ਕੀ ਮਤਲਬ ਹੈ ਜੀ? ਬਾਅਦ ਚ ਬਲ ਚੇਂਜ ਦਾ ਕੀ ਹਿਸਾਬ ਹੈ ਜੀ?
ਅਸੀਂ ਉਹਨਾਂ ਨੂੰ ਉੱਦਾਂ ਹੀ ਕਹਿ ਤਾ ਉਹਦਾ।
ਕਿ ਪੁਰਾਣੀ ਫਿਰ ਉਹ ਪਾਈਪਲਾਈਨ ਪਾਈ ਸੀ ਇਹਨਾਂ ਨੇ, ਤੇ ਮੈਂ ਕਿਹਾ ਜਗ੍ਹਾ ਬੰਦੀ ਹੈ, ਬਰਸਾਤ ਕਰੇ।
ਮੈਂ ਤੁਹਾਨੂੰ ਇੱਕ ਗੱਲ, ਮੈਨੂੰ ਜਵਾਬ ਦਿਓ, ਤੁਹਾਡੀ ਸੁਣ।
ਕਿੰਨੇ ਪੈਸੇ ਜੀ?
ਬੋਲੋ ਬੋਲੋ, ਕਿੰਨੇ ਪੈਸੇ?
ਨਹੀਂ, ਮਿਸਤਰੀ।
ਹੈਂ?
ਮਿਸਤਰੀ ਕੌਣ ਆ?
कितने पैसे दिए थे जी?
ਤੈਨੂੰ ਦਿੱਤਾ ਯਾਰ, ਕਿਉਂ?
900 ਰੁਪਏ ਦਿੱਤਾ ਜੀ।
ਤੈਨੂੰ।
किसको दिए थे?
ਨਾ ਝੂਠ ਬੋਲ।
ਜਨਾਬ, ਉਹ ਤਾਂ ਤੁਹਾਡੇ ਕੋਲ ਕਹਿ ਰਿਹਾ 1000 ਰੁਪਏ ਦਿੱਤਾ ਤੁਹਾਨੂੰ, 900 ਰੁਪਏ।
ਸੀ ਉੱਤੇ ਬਸ ਸਾਰਾ ਕੰਮ ਪਾਪਾ ਤੇ ਮੇਰੇ ਭਰਾ ਨੇ ਕੀਤਾ ਸੀਗਾ।
ਤੇ 900 ਰੁਪਏ ਲੈ ਲਏ।
900 ਰੁਪਏ ਇਹਨਾਂ ਨੇ ਲੈ ਲਏ, ਕੁਝ ਕੀਤਾ ਨਹੀਂ ਇਹਨਾਂ ਨੇ।
लेगा कौन? पाल्टी ने खुशी से पाल्टी दी, उसका मैं क्या करूं?
ਹਲੋ ਮਹਾਰਾਜ ਜੀ।
अपना खुशी से पाल्टी दी तो मैं क्या करूं? ਜਿਹੜੀ ਪੁਰਾਣੀ ਟਾਈਲ ਹੈ।
ਤੇ ਮੇਰਾ ਪਾਈਪ ਤੋੜ ਕੇ।
ਸਰ, ਇਹ ਤੁਸੀਂ ਸਰਕਾਰੀ ਸੜਕ ਬਣਾ ਰਹੇ ਹੋ ਤੇ ਫਿਰ ਤੁਸੀਂ ਇਹਨਾਂ ਕੋਲ ਪਾਈਪ ਕਿੱਦਾਂ ਪਾਏ, ਕਿੱਦਾਂ ਕਾਹਦੇ ਲੈ ਰਹੇ ਜੀ? ਕੰਮ ਉਹ ਕਹਿੰਦੇ ਫੇਰ ਅਸੀਂ ਕੀਤਾ, ਤੁਸੀਂ ਕੰਮ ਵੀ ਨਹੀਂ ਕੀਤਾ।
अगला खुशी से पाल्टी दी, उसका मैं क्या कर सकता हूँ? अपनी खुशी नाल पाल्टी।
ਖੁਸ਼ੀ ਨਾਲ ਕਾਹਦੀ ਪਾਲਟੀ ਦਿੱਤੀ ਜੀ?
सर, वो मेरे को पता।
ਖੁਸ਼ੀ ਨਾਲ ਦਿੱਤੇ ਤੁਸੀਂ ਪੈਸੇ? ਨਹੀਂ ਨਹੀਂ, ਖੁਸ਼ੀ ਨਾਲ ਦਿੱਤੇ ਕਿ ਉਹ ਪਾਈਪ ਪਾਉਣ ਦਿੱਤੇ ਹੀ ਪੈਸੇ?
ਖੁਸ਼ੀ ਨਾਲ ਕਿੱਥੋਂ ਕੀ ਜਿੱਦ ਮਾਰੀ ਅੜਿਆ ਸੀ।
ਹਾਂ, ਤੇ ਉਹ ਕਹਿੰਦੇ, ਆਹ ਕਹਿੰਦਾ ਖੁਸ਼ੀ ਨਾਲ ਦਿੱਤੇ।
ਪਾਈਪ ਦੇ ਪੈਸੇ ਖੁਸ਼ੀ ਨਾਲ ਨਹੀਂ, ਨਹੀਂ, ਖੁਸ਼ੀ ਦੇ ਨਹੀਂ, ਉਹਨਾਂ ਕੋਲ ਇੰਨੇ ਪੈਸੇ ਜਿਹੜੇ ਖੁਸ਼ੀ ਨਾਲ ਨਾ ਦੇ ਦੋਗੇ।
ਕਹਿੰਦਾ ਤੁਹਾਡੇ ਕੋਲ ਵੀ ਪੈਸੇ
ਕੋਈ ਨਾ।
ਗਲਤ ਹੈ, ਨਹੀਂ ਗੱਲ, ਐਵੇਂ ਨਾ ਉਹ ਕਰਿਆ ਕਰੋ। ਜਿਹੜੀ ਚੀਜ਼ ਜਾਇਜ਼ ਆ, ਉਹ ਕਰੋ।
ये भी पाइप आपने पैसे के लिए
ਮੈਂ ਪੈਪ ਆਪਣੀ ਪੈਸੇ ਦੀ ਪਵਾਈ ਸੀ ਮੈਂ ਆਪ, ਠੀਕ ਹੈ, ਤੋੜੀ ਕਹਿੰਦੇ ਸੀ, ਤੋੜੀ ਕਹਿੰਦੇ ਸੀ, ਤੇ ਜੇਸੀਬੀ ਲਾਈ ਕਹਿੰਦੇ ਸੀ।
ਆਹ ਦੇਖੋ, ਇਹਨਾਂ ਦਾ ਬਣੀ ਹੁੰਦੀ ਤੇ ਜ਼ਿਆਦਾ ਵਧੀਆ, ਨੀਵਾਂ ਹੈਗਾ, ਹੋਰ ਨੀਵਾਂ ਹੋ ਗਿਆ।
ਮੈਂ ਕਿਹਾ ਬ੍ਰਦਰ ਜੀ, ਇਹ ਤਾਂ ਜਿਹੜਾ ਘਰ ਦਾ ਫਰਸ਼ ਹੈ ਲੈਵਲ, ਆਲਰੇਡੀ ਜਿਹੜੀ ਐਗਜ਼ਿਸਟਿੰਗ ਰੋਡ ਸੀ, ਉਹਦੇ ਲੈਵਲ ਤੇ ਫੁੱਟ ਡਾਊਨ ਹੈ। ਇਹਦਾ ਮੈਂ ਕੀ ਹੱਲ ਕਰ ਸਕਦਾ ਦੱਸੋ?
ਭਾਈ, ਇਹਦਾ ਹੱਲ ਕਰ ਸਕਦੇ ਆ, ਸੜਕ ਪੱਟ ਕੇ ਤਾਂ ਬਣਾ
ਨਹੀਂ, ਸੜਕ
ਇਹਨੇ ਪੱਥਰ ਹੀ ਨਹੀਂ ਪਾਏ, ਫੇਰ ਬਿਨਾਂ ਪੱਥਰ ਤੋਂ ਕਿੱਦਾਂ ਸੜਕ ਤਿਆਰ ਕਰਤੀ ਸੀ? ਇਕੱਲੀ ਪਰਤ ਹੀ ਪਾਈ, ਕਹਿਣ ਦਾ ਮਤਲਬ।
ਦੀ ਲੇਅਰ ਠੀਕ ਸੀ।
ਭਾਈ, ਪੈਣੇ ਟਾਈਲਾਂ ਚਾਹੀਦੀਆਂ ਸੀਗੀਆਂ।
ਤਾਂ ਤੁਸੀਂ ਆਪਣੇ ਮੂੰਹੋਂ ਕਿਹਾ ਕਿ ਪੱਥਰ ਨਹੀਂ ਪਾਇਆ ਥੱਲੇ ਇੱਧਰ, ਬਿਨਾਂ ਪੱਥਰ ਤੋਂ ਇੱਧਰ ਸੜਕ ਤੇ ਲੋਕ ਦੀ ਟਿਕਦੀ ਨਹੀਂ।
ਮਿੱਟੀ ਪਾਈ ਹੈ, ਮਿੱਟੀ।
ਚਲੋ ਕਰਾ ਜੋ।
ਜਿਹੜੇ ਇਹਨਾਂ ਦੇ ਮੁੱਦੇ ਹੈਗੇ ਆ ਕਿ ਜਿਹੜੀ ਪ੍ਰੋਬਲਮ ਸਾਡੀ, ਉਹਦਾ ਕੀ ਹੱਲ ਹੋਊਗਾ ਜੀ?
ਅਸੀਂ ਕਰਾ ਦੇਣਾ ਦੋ
ਕਦੋਂ ਤੱਕ?
2-3 ਦਿਨ ਦਾ ਟਾਈਮ ਦਿਓ।
ਜਿੱਦਾਂ ਸਰ ਇਹ ਆਮ ਇੱਥੇ ਦੇ ਵਾਰਡ ਨਿਵਾਸੀਆਂ ਦਾ ਕਹਿਣਾ ਵਾਲਾ, ਮਹੱਲੇ ਨਿਵਾਸੀਆਂ ਦਾ ਕਿ
ਛੋਟੇ ਛੋਟੇ ਮੁੱਦੇ, ਕੋਈ ਐਸੀ ਗੱਲ ਨਹੀਂ।
ਤੇ ਜਿਹੜੀ ਇਹ ਸੜਕ ਤੋਂ ਵੀ ਨਹੀਂ ਸੈਟੀਸਫਾਈਡ ਹੈਗੇ ਕਿ ਜਿਹੜੀ ਸੜਕ ਆਪਣਾ ਸੜਕ ਤੋਂ ਵੀ ਨਹੀਂ ਸੈਟੀਸਫਾਈਡ ਕਿ ਇਹ ਕਹਿੰਦਾ ਹਲਕਾ ਮਟੀਰੀਅਲ ਲੱਗਾ।
ਸਹੀ ਬਣੀ ਹੈ, ਕੋਈ ਜਿਹੜੀ ਮਾੜੀ ਮੋਟੀ ਕਮੀ ਪੇਸ਼ੀ ਹੈ ਬਰਸਾਤ ਦੇ ਮੌਸਮ ਤੋਂ, ਉਹ ਜਿਹੜੀ ਥੋੜੀ ਬਹੁਤੀ ਕਮੀ ਪੇਸ਼ੀ ਹੈਗੀ, ਠੀਕ ਕਰਾ ਦਿਓ।
ਜਿਹੜੀ ਤੁਹਾਨੂੰ ਮੈਂ ਵੀਡੀਓ ਦਿਖਾਈ ਸਰ, ਇੱਕ ਪਾਈਪਲਾਈਨ ਜਿਹੜੀ ਆ, ਜਿਹੜੀ ਪਾਣੀ ਦੀ ਪਾਈਪ ਆਈ ਆ, ਤੇ ਉਹ ਪਲਾਸਟਿਕ ਦੀ ਬਹੁਤ ਹਲਕੀ, ਵਿਦਆਊਟ ISI ਮਾਰਕਾ।
ਨਹੀਂ, ਨਹੀਂ।
ਉਹਦੇ ਬਾਰੇ?
ISI ਹੈ, ISI ਹੈ ਸਰ।
ਸਰ, ਤਾਂ ਚੈੱਕ ਤਾਂ ਕਰਾਈ, ਨਹੀਂ ISI?
ਨਹੀਂ, ISI।
ਲਓ ਜੀ, ਆਪਣੇ ਸਵਾਲਾਂ ਤੋਂ ਭੱਜਦੇ ਹੋਏ ਜੇਈ ਸਾਹਿਬ। ਹਾਂਜੀ ਸਰ, ਜਿਹੜਾ ਅੱਜ ਕਮਲ ਵਿਹਾਰ ਵਿੱਚ ਲੋਕਾਂ ਨੇ ਸੜਕ ਜਿਹੜੀ ਬਣੀ ਨਵੀਂ, ਉਹਦਾ ਵਿਰੋਧ ਕੀਤਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਮੈਂ ਕਿਸ਼ਨ ਲਾਲ ਸ਼ਰਮਾ, ਪ੍ਰੈਜ਼ੀਡੈਂਟ ਪੰਡਿਤ ਦੀਨਦਿਆਲ ਉਪਾਧਿਆਇ ਪੰਜਾਬ ਪ੍ਰਾਂਤ। ਅੱਜ ਮੈਂ ਇੱਥੇ ਆਇਆ, ਜੋ ਦੇਖੇ ਲੋਕ ਵਿਰੋਧ ਕਰ ਰਹੇ ਆ। ਵਿਰੋਧ ਕਰਨਾ ਹਰ ਵਿਅਕਤੀ ਦਾ ਅਧਿਕਾਰ ਹੈ। ਜਦੋਂ ਫਿਰ ਮੈਨੂੰ ਪਤਾ ਚੱਲਿਆ ਤਾਂ ਮੈਂ ਜੇਈ ਸਾਹਿਬ ਨੂੰ ਫੋਨ ਕੀਤਾ, ਜੇਈ ਸਾਹਿਬ ਨੇ ਫੋਨ ਨਹੀਂ ਲਿਆ। ਉਹ ਤੋਂ ਬਾਅਦ ਮੈਂ ਐਸਡੀਓ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਫੋਨ ਚੱਕਿਆ ਤੇ ਮੈਂ ਉਹਨਾਂ ਨੂੰ ਪ੍ਰਾਰਥਨਾ ਕੀਤੀ ਕਿ ਜਨਤਾ ਦੇ ਖੂਨ ਪਸੀਨੇ ਦੀ ਕਮਾਈ ਨਾਲ ਜਿਹੜੀਆਂ ਸੜਕਾਂ ਬਣ ਰਹੀਆਂ ਨੇ, ਇਹ ਬਣਦੀਆਂ ਬਾਅਦ ਚੋਂ ਟੁੱਟ ਪਹਿਲਾਂ ਲੱਗ ਪਈਆਂ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਅਗਰ ਇਹਦੇ ਵਿੱਚ ਜਾਂਚ ਦੇ ਵਿੱਚ ਠੇਕੇਦਾਰ ਅਗਰ ਦੋਸ਼ੀ ਪਾਇਆ ਜਾਏ, ਉਹਦੀ ਪੇਮੈਂਟ ਰੋਕ ਲੈਣੀ ਚਾਹੀਦੀ ਹੈ, ਤਾਂ ਕਿ ਅੱਗੇ ਤੋਂ ਕੋਈ ਵੀ ਠੇਕੇਦਾਰ ਐਸੀ ਸੜਕ ਨਾ ਬਣਾਏ। ਇਹ ਜਨਤਾ ਦੇ ਖੂਨ ਪਸੀਨੇ ਦੀ ਕਮਾਈ ਹੈ। ਮੈਂ ਇਸ ਇਲਾਕੇ ਦੇ ਪਾਰਸ਼ਦ ਸਾਹਿਬ ਨੂੰ ਵੀ ਪ੍ਰਾਰਥਨਾ ਕਰਾਂਗਾ ਕਿ ਇਸ ਸੜਕ ਦੀ ਜਾਂਚ ਹੇਤੂ ਨਗਰ ਨਿਗਮ ਦੇ ਅਧਿਕਾਰੀਆਂ ਤੱਕ ਸੂਚਿਤ ਕੀਤਾ ਜਾਏ ਔਰ ਲੋਕ ਅਗਰ ਵਿਰੋਧ ਕਰਦੇ ਆ ਤਾਂ ਜੋ ਮਟੀਰੀਅਲ ਪਾਸ ਹੋਇਆ, ਉਸ ਹਿਸਾਬ ਦੇ ਨਾਲ ਇਹ ਸੜਕ ਬਣਨੀ ਚਾਹੀਦੀ ਹੈ। ਪੰਡਿਤ ਦੀਨਦਿਆਲ ਉਪਾਧਿਆਇ ਸਮ੍ਰਿਤੀ ਮੰਚ ਅਗਰ ਠੇਕੇਦਾਰ ਨੇ ਨਾ ਸੁਣਵਾਈ ਕੀਤੀ ਤਾਂ ਫਿਰ ਆਪਾਂ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਨੂੰ ਜਲਦ ਮਿਲਾਂਗੇ।